ਓਏ, ਭੱਜ ਗਿਆ। ਤਾਜੀ, ਤੇਰੀ ਸਾਰੇ ਕੁੱਤੇ ਦੀਆਂ, ਉਹ ਛੋਟੀ ਸਾਰੇ ਕੁੱਤੇ ਦੀਆਂ, ਛੋਟੀ ਛੋਟੀ। ਹੈਲੋ। ਕਿੱਥੇ ਬੱਜੀ ਮੱਟਿਆ? ਤੇ ਆ ਬੈਗ ਚੱਕ ਲਈ। ਕਿੱਦਾਂ ਫਿਰ?
ਚਲੋ ਬਈ।
ਹੈਲੋ। ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਕਿੱਡੇ ਵੱਡੇ ਸਾਡੇ, ਕਿੱਡੇ ਵੱਡੇ।
ਡੈਡੀ ਨੇ ਸਾਨੂੰ ਟਾਈਮ ਦੱਸਿਆ ਹੀ ਨਹੀਂ ਕਦੋਂ ਆਉਣਾ।
ਟਾਈਮ ਫਿਰ ਸਰਪ੍ਰਾਈਜ਼ ਵਾਲਾ ਰਹਿਣਾ, ਜਾਣ ਕੇ ਹੋਇਆ। ਚਲੋ ਡੱਡੂ, ਗਰਮੀ ਬਹੁਤ ਹੈ, ਏਸੀ ਵਾਲੇ ਚੱਲਦੇ ਓਏ। ਏਸੀ ਚੱਲਦਾ ਆ। ਬੱਲੇ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ, ਤਾਂ ਮੈਂ ਪੁੱਤ ਵਧੀਆ।
ਬਾਪੂ, ਸਤਿ ਸ੍ਰੀ ਅਕਾਲ।
ਠੀਕ ਹੈ, ਹਾਂ।
ਠੀਕ ਠਾਕ ਆ?
ਹਾਂ।
ਤੰਦਰੁਸਤ ਰਹਿੰਦੇ ਹੋਏ ਤਾਂ?
ਠੀਕ ਠਾਕ, ਪੂਰਾ ਘੋੜੇ ਵਰਗੇ।
ਹਾਂ, ਘੋੜੇ ਵਰਗੇ ਚਾਹੀਦੇ। ਬਹਿ ਜਾ। ਗਰਮੀ ਵਾਲੀ।
ਅੱਜ ਅਸੀਂ ਫਾਈਨਲੀ ਸਾਰੀ ਫੈਮਿਲੀ ਆ ਜਿਹੜੀ ਇਕੱਠੇ ਹੋਏ ਆ ਤੇ ਬਹੁਤ ਖੁਸ਼ ਆ। ਮੰਮੀ ਤਾਂ ਅੱਜ ਬਹੁਤ ਖੁਸ਼ ਆ।
ਅੱਜ ਮੇਰਾ ਪੁੱਤ ਪਰਦੇਸਾਂ ਚ ਆਇਆ, ਮੈਨੂੰ ਬਹੁਤ ਖੁਸ਼ ਆ, ਬਹੁਤ ਚਾਅ ਸੀ, ਸਾਰਾ ਪਰਿਵਾਰ ਅੱਜ ਇਕੱਠੇ ਬੈਠੇ ਆ ਅਸੀਂ। ਤੇ ਵੀ ਸਾਰਿਆਂ ਦੇ ਪੁੱਤ ਐਂ ਪਰਦੇਸਾਂ ਚ ਆਇਆ ਕਰਨ, ਮਾਂ ਪਿਓ ਨੂੰ ਮਿਲਣ ਆਇਆ ਕਰਨ ਆਪਦਿਆਂ ਨੂੰ ਜੀ, ਜ਼ਰੂਰ ਮਿਲਣਾ ਚਾਹੀਦਾ ਮਾਂ ਪਿਓ, ਮੈਂ 2 ਸਾਲਾਂ ਬਾਅਦ ਆਉਣ।
ਹਾਂ, ਮਾਂ ਪਿਓ
ਵੀ ਮਾਂ ਪਿਓ ਨੂੰ ਚਾਅ ਹੁੰਦਾ, ਮਗਰੋਂ ਮਾਂ ਪਿਓ ਉਡੀਕਦੇ ਆ ਵਿਚਾਰੇ ਪੁੱਤਾਂ ਨੂੰ, ਵੀ ਉਹ ਜ਼ਰੂਰ ਆਉਣ ਆਪਦੇ ਪਰਿਵਾਰ ਦੇ ਵਿੱਚ, ਮਾਂ ਪਿਓ ਦੇ ਕੋਲੇ ਸੇਵਾ ਕਰਨ।
ਆ ਕਈ ਹੁਣ ਮਾਂ ਪਿਓ ਵਿਚਾਰੇ ਹਨਾ ਇੱਧਰ ਆਏ, ਜਿਵੇਂ ਵੀ ਮਤਲਬ ਉੱਧਰ ਵੀ ਰਹਿ ਰੂ ਪੈਂਦੇ ਆ ਹਨਾ, ਮਾਂ ਪਿਓ ਬੁੱਢੇ ਹੁੰਦੇ ਆ ਵਿਚਾਰੇ, ਚਲੇ ਜਾਂਦੇ, ਪਰ ਆਪਾਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਮਾਤਾ ਆਪਣੀ ਗੱਲ ਕਰਦੀ ਸੀ ਪਰਦੇਸ ਗਏ ਜਵਾਕਾਂ ਦੀ ਗੱਲਾਂ ਹਨਾ, ਮੈਂ ਤਾਂ ਉੱਥੇ ਹਰ ਇੱਕ ਸਾਲ ਦੇਖਿਆ ਜਾ ਕੇ, ਕਈਆਂ ਰਿਫਿਊਜੀ ਕੇਸ ਪਾਏ ਆ ਜਾਂ ਕਈ ਸਟੂਡੈਂਟ ਮੁੰਡੇ ਸਟਰਗਲ ਕਰਦੇ ਆ, ਸੈੱਟ ਨਹੀਂ ਹੋਏ, ਮਤਲਬ ਉਹਨਾਂ ਨੂੰ ਮਿਲਦੇ ਆ ਵਿਚਾਰੇ, ਹਰ ਇੱਕ ਸਾਲ ਕਹਿੰਦੇ ਆ, ਬਾਈ 4 ਸਾਲ ਹੋ ਗਏ, 5 ਸਾਲ ਹੋ ਗਏ ਹਨਾ, ਕਈਆਂ ਨੂੰ 8-8 ਸਾਲ ਹੋ ਗਏ, ਕਈਆਂ ਜਵਾਕ ਵੀ ਮਗਰ ਛੱਡੇ ਹੋਏ ਆ ਤੇ ਕਈ ਆਪ ਜਵਾਕ ਆ ਮੰਨ ਲਓ ਜਿਨ੍ਹਾਂ ਦੇ ਮਾਂ ਪਿਓ ਨੂੰ ਤਰਸਦੇ ਆ ਤੇ ਮਾਂ ਪਿਓ ਵੀ ਐਂ ਤਰਸਦਾ ਵਾ। ਮਾਂ ਪਿਓ ਸਹਾਰੇ ਜਵਾਕ ਹੁੰਦੇ ਆ, ਜਵਾਕਾਂ ਸਹਾਰੇ ਮਾਂ ਪਿਓ ਹੁੰਦੇ ਆ, ਉਹਨਾਂ ਦੀਆਂ ਮਜਬੂਰੀਆਂ ਹੁੰਦੀਆਂ, ਪਰ ਜਿਨ੍ਹਾਂ ਦਾ ਵਧੀਆ ਬਾਬੇ ਦੀ ਮਿਹਰ ਨਾਲ ਹੁੱਕੇ ਹੋ ਜਾਂਦਾ, ਉਹ ਜ਼ਰੂਰ ਮਿਲ ਕੇ ਜਾਇਆ ਕਰੋ, ਚਾਹੇ 10 ਦਿਨ ਲਈ ਆਓ। ਬੇਨਤੀ ਆ ਮੇਰੇ ਭਰਾਵਾਂ ਨੂੰ। ਸਤਿ ਸ੍ਰੀ ਅਕਾਲ ਮੇਰੇ ਵੱਲੋਂ ਸਾਰੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਤੁਸੀਂ ਪਹਿਲਾਂ ਜਿਹੜੀ ਆਪਣੀ ਵੀਡੀਓ ਦੇਖ ਹੀ ਲਈ ਆ ਹਨਾ, ਮੇਰੇ ਹਸਬੈਂਡ ਆ ਫਾਈਨਲੀ ਇੰਡੀਆ ਆ ਚੁੱਕੇ ਆ। ਤੇ ਸਾਨੂੰ ਪਤਾ ਸੀਗਾ ਅੱਜ ਆਉਣਾ, ਪਰ ਸਾਨੂੰ ਟਾਈਮਿੰਗ ਨਹੀਂ ਉਹਨਾਂ ਨੇ ਦੱਸੀ ਸੀਗੀ ਵੀ ਮੈਂ ਇੰਨੇ ਤੇ ਆਉਣਾ। ਮੈਂ ਜਿੱਦਾਂ ਵੇਟ ਕਰਦੀ ਸੀਗੀ ਵੀ 2 ਵਜੇ ਤੋਂ ਬਾਅਦ ਆਉਣਾ। ਹਾਂਜੀ ਬੇਟੇ, ਲਾਉਣੇ ਆ ਬੇਟੇ ਵੇਟ। ਤੇ ਇਹ ਆ ਗਏ ਜਲਦੀ। ਤੇ ਮੈਂ ਨਾ ਕੈਮਰੇ ਵਿੱਚ ਦੇਖ ਲਓ ਵੀ ਪਿੱਛੇ ਕੈਮਰੇ ਚੱਲਦੇ ਆ ਨਾ, ਤੇ ਮੈਂ ਕਿਉਂਕਿ ਗੱਡੀ ਵੀ ਪਿੱਛੇ ਖੜੀ ਕਰੇ ਆਏ, ਸਾਨੂੰ ਦੱਸਿਆ ਨਹੀਂ ਹੈਗਾ। ਤੇ ਸਾਨੂੰ ਜਦੋਂ ਮੈਂ ਇੱਥੇ ਗੇਟ 'ਚ ਆ ਕੇ ਖੜੇ, ਕਿਉਂਕਿ ਮੈਂ ਬੈਠੀ ਇੱਥੇ ਸਾਹਮਣੇ ਹੀ ਸੀਗੀ ਤੇ ਮੈਂ ਕਿਹਾ ਆ ਗਏ ਹਨਾ। ਤੇ ਜਿਵੇਂ ਮੈਂ ਜਿੱਦਾਂ ਪਲਾਨ ਕੀਤਾ ਸੀ ਵੀ ਵੀਡੀਓ ਬਣਾਵਾਂਗੇ, ਉਦਾਂ ਬਣੀ ਨਹੀਂ ਹੈਗੀ। ਚਲੋ ਕੋਈ ਨਾ, ਪਰ ਮੈਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਇਹ ਖੁਸ਼ੀ ਸਾਂਝੀ ਕੀਤੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਤੁਹਾਨੂੰ ਇੱਕ ਸਰਪ੍ਰਾਈਜ਼ ਦਵਾਂਗੇ। ਤੇ ਮੇਰੇ ਹਸਬੈਂਡ ਆ ਜਿਹੜੇ ਆਸਟ੍ਰੇਲੀਆ ਤੋਂ ਆਏ ਨੇ ਵਾਪਸ, ਜਿਵੇਂ ਕਿ ਸਾਰਿਆਂ ਨੂੰ ਮੈਂ ਪਹਿਲਾਂ ਦੱਸ ਚੁੱਕੀ ਆ ਕਿ ਇਹ ਪਲੇਅਰ ਨੇ, ਕਬੱਡੀ ਦੇ ਪਲੇਅਰ ਨੇ। 2009 ਤੋਂ ਜਿੱਦਾਂ ਇਹ ਸਾਰੀਆਂ ਕੰਟਰੀਆਂ ਦੇ ਵਿੱਚ ਜਾ ਰਹੇ ਨੇ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਤੇ ਪਰ ਇਹ ਰਹਿੰਦੇ ਨਹੀਂ ਕਿਤੇ। ਜਿੰਨੇ ਟਾਈਮ ਦੀ ਮਤਲਬ ਐਂਟਰੀ ਮਿਲਦੀ ਹੈ, ਓਨਾ ਟਾਈਮ ਰਹਿੰਦੇ ਆ ਤੇ ਵਾਪਸ ਆ ਜਾਂਦੇ ਆ। ਰਹਿ ਸਕਦੇ ਆ ਤੇ ਪਰ ਜਿੱਦਾਂ ਇਹਨਾਂ ਨੂੰ ਜ਼ਿਆਦਾ ਸ਼ੌਂਕ ਕਬੱਡੀ ਦਾ, ਜਨੂੰਨ ਹੀ ਆ ਵੀ ਮੈਂ ਕਬੱਡੀ ਖੇਡਣੀ ਆ, ਹਨਾ, ਜਿੰਨਾ ਟਾਈਮ ਵੀ ਮੈਥੋਂ ਪਰਮਾਤਮਾ ਖੜਾਊਗਾ। ਤੇ ਤੁਸੀਂ ਸਾਰੇ ਦੁਆ ਜ਼ਰੂਰ ਕਰਿਓ ਵੀ ਹਨਾ ਪਰਮਾਤਮਾ ਸੱਟ ਫੇਟ ਤੋਂ ਬਚਾਵੇ ਸਾਰਿਆਂ ਨੂੰ, ਸਾਰੇ ਪਲੇਅਰਾਂ ਨੂੰ। ਤੇ ਵਧੀਆ ਜਿੱਦਾਂ ਸ਼ੌਂਕ ਇਹਨਾਂ ਨੂੰ, ਹੁਣ ਤੁਹਾਨੂੰ ਮੈਂ ਦੱਸਿਆ ਸੀ ਪਿਛਲੀ ਵੀਡੀਓ ਦੇ ਵਿੱਚ ਵੀ ਤਿੰਨ ਆਪਰੇਸ਼ਨ ਹੋ ਚੁੱਕੇ ਆ। ਦੋ ਵਾਰ ਤਾਂ ਇਹਨਾਂ ਦੇ ਗੋਡੇ ਦੇ ਆਪਰੇਸ਼ਨ ਹੀ ਹੋਏ ਆ ਤੇ ਇੱਕ ਮੋਢੇ ਦਾ ਵੀ ਹੋ ਚੁੱਕਿਆ ਵਾ। ਤੇ ਬਸ ਪਰ ਆਪਰੇਸ਼ਨਾਂ ਤੋਂ ਬਾਅਦ ਵੀ ਅਸੀਂ ਮਤਲਬ ਕਹਿ ਦਿੰਦੇ ਹੁੰਦੇ ਹਾਂ ਕਈ ਵਾਰ ਵੀ ਤੁਸੀਂ ਰਹਿਣ ਦਿਓ ਹਨਾ, ਕਿਉਂਕਿ ਗਾਂਹ ਬੁਢਾਪਾ ਆਉਣਾ, ਫਿਰ ਆਪਾਂ ਨੂੰ ਔਖਾ ਬਹੁਤ ਜ਼ਿਆਦਾ ਹੋਊਗਾ। ਪਰ ਇਹ ਕਹਿੰਦੇ ਨਹੀਂ, ਜਿੰਨਾ ਟਾਈਮ ਮਤਲਬ ਮੇਰੀ ਹੈਗੀ ਆ ਵੀ ਇੱਛਾ ਵੀ ਮੈਂ ਖੇਡਣਾ ਹੀ ਖੇਡਣਾ ਵਾ। ਤੇ ਚਲੋ ਪ੍ਰਮਾਤਮਾ ਨਾ, ਤੁਸੀਂ ਸਾਰੇ ਦੁਆ ਜ਼ਰੂਰ ਕਰਿਓ ਵੀ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਤੇ ਇਦਾਂ ਹੀ ਖੇਡਣ ਹਨਾ। ਤੇ ਮਗਰ ਬੱਚੇ ਵੀ ਇਦਾਂ ਹੀ ਸਾਡਾ ਸ਼ੌਂਕ ਆ ਵੀ ਇਹ ਵੀ ਖੇਡਣ ਹਨਾ। ਤੇ ਇਹ ਰਹਿ ਸਕਦੇ ਆ ਤੇ ਕਹਿੰਦੇ ਵੀ ਨਹੀਂ, ਰਹਿਣਾ ਨਹੀਂ ਹੈਗਾ ਹਨਾ, ਵੀ ਜੋ ਵੀ ਆ ਬਸ ਕੋਈ ਗੱਲ ਨਹੀਂ, ਪਰਮਾਤਮਾ ਹਨਾ ਵੀ ਬਾਹਰ ਰਹਿ ਕੇ, ਜੇ ਮੈਂ ਬਾਹਰ ਰਹਿ ਪਿਆ ਵੀ ਫਿਰ ਮੇਰੀ ਗੇਮ ਆ ਵੀ ਮੈਨੂੰ ਲੱਗਦਾ ਵੀ ਮੈਂ ਅੱਗੇ ਕੰਟੀਨਿਊ ਨਹੀਂ ਕਰ ਸਕਦਾ, ਕਿਉਂਕਿ ਫਿਰ ਉਧਰ ਜੌਬਾਂ ਵਗੈਰਾ ਇਦਾਂ ਦੀਆਂ ਹੁੰਦੀਆਂ ਵੀ ਤੁਸੀਂ ਦੇਖ ਲਓ ਵੀ ਹੁਣ ਤਾਂ ਚਲੋ ਬਹੁਤ ਵਿਜ਼ਟਰ ਵੀਜ਼ਾ ਵਗੈਰਾ ਲੋਕਾਂ ਦੇ ਲੱਗ ਰਹੇ ਆ, ਵਧੀਆ ਗੱਲ ਆ, ਲੱਗ ਰਹੇ ਆ। ਇਹ 2009 ਤੋਂ ਜਾ ਰਹੇ ਨੇ, 2009 ਦੇ ਵਿੱਚ ਪਹਿਲੀ ਵਾਰ ਗਏ ਸੀ ਕੈਨੇਡਾ ਇਹ, ਤੇ ਹਰ ਸਾਲ ਬਸ ਜਿੰਨੀ ਐਂਟਰੀ ਵਾਪਸ ਮੁੜੇ ਆਉਂਦੇ ਆ। ਇਦਾਂ ਨਹੀਂ ਆਈ ਵੀ ਮੈਂ ਰਹਿ ਪਾਂ। ਤੇ ਅਸੀਂ ਸਾਰੇ ਅੱਜ ਬਹੁਤ ਖੁਸ਼ ਹਾਂ। ਤੇ 3 ਮਹੀਨੇ ਬਾਅਦ ਇਹ ਆਏ ਨੇ ਵਾਪਸ। ਆਸਟ੍ਰੇਲੀਆ ਜਿਹੜੀ 3 ਮਹੀਨੇ ਦੀ ਹੋਈ ਦਿੰਦਾ ਐਂਟਰੀ। ਤੇ ਸਾਰੇ ਮੰਮੀ ਡੈਡੀ ਖੁਸ਼ ਆ ਨਾ, ਮੰਮੀ ਤੇ ਡੈਡੀ ਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਬਜ਼ੁਰਗ ਕਰਕੇ ਨਾ ਡੈਡੀ ਥੋੜਾ ਇਦਾਂ ਹੀ ਕਰਦੇ ਰਹਿੰਦੇ ਆ ਵੀ ਹੁੰਦਾ ਹੀ ਆ ਬੱਚਿਆਂ ਦਾ ਹਨਾ। ਸਾਨੂੰ ਵੀ ਬਹੁਤ ਸੀ, ਕਿਉਂਕਿ ਅਸੀਂ ਕਿਤੇ ਆਉਣਾ ਜਾਣਾ, ਸਾਨੂੰ ਬਹੁਤ ਮੁਸ਼ਕਲ ਆਉਂਦੀ ਸੀ ਆਉਣ ਜਾਣ ਦੇ ਵਿੱਚ। ਤੇ ਅਸੀਂ ਤਾਂ ਤੁਸੀਂ ਸੱਚ ਮੰਨਿਓ ਵੀ 3 ਮਹੀਨੇ ਹੋ ਗਏ ਅਸੀਂ, ਸਾਡਾ ਸ਼ਹਿਰ ਹੈ ਜਿਹੜਾ ਜਗਰਾਉਂ ਲੱਗਦਾ ਸਾਨੂੰ, ਅਸੀਂ ਜਗਰਾਉਂ ਜਾ ਕੇ ਨਹੀਂ ਦੇਖਿਆ, 3 ਮਹੀਨਿਆਂ ਚ ਗਏ ਨਹੀਂ। ਤੇ ਹੁਣ ਆਪਾਂ ਜਾਵਾਂਗੇ ਕਿਸੇ ਦਿਨ, ਉਸ ਦਿਨ ਆਪਾਂ ਵੀਡੀਓ ਵੀ ਪਾਵਾਂਗੇ ਤੁਹਾਨੂੰ। ਤੇ ਬੱਚੇ ਬਹੁਤ ਖੁਸ਼ ਸੀ, ਇਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਵੀ ਡੈਡੀ ਨੇ ਆਉਣਾ ਵਾ। ਤੇ ਇਹ ਤਾਂ ਜਦੋਂ ਨਾ ਨਵਤਾਜ ਨੂੰ ਮੈਂ ਦੱਸਿਆ ਵੀ ਡੈਡੀ ਆ ਗਏ, ਇਹ ਪਹਿਲਾਂ ਇੱਥੇ ਖੜ ਕੇ ਦੇਖਿਆ ਗੁਰਜਾਪ ਨੇ ਤੇ ਨਵਤਾਜ ਨੇ। ਤੇ ਮੰਮੀ ਡੈਡੀ ਤਾਂ ਅਸੀਂ ਵੈਸੇ ਹੀ ਉਦਾਂ ਹੀ ਵੀਡੀਓ ਬਣਾਉਣੀ ਸੀ, ਅਸੀਂ ਬੈਠੇ ਹੀ ਸੀਗੇ ਵੀ ਆਪਾਂ ਵੀਡੀਓ ਬਣਾਉਣੇ ਅੱਜ ਕੋਈ, ਵੀ ਬਾਅਦ ਚ ਤਾਂ ਚਲੋ ਆਪਾਂ ਅਮਨ ਨਾਲ ਹੀ ਬਣਾਵਾਂਗੇ ਹਨਾ। ਤੇ ਚਲੋ ਉਦੋਂ ਨੂੰ ਆ ਗਏ ਤੇ ਆਪਾਂ ਬਾਅਦ ਮਤਲਬ ਜਿਹੜੀ ਨੈਕਸਟ ਵੀਡੀਓ ਮੈਂ ਆਪਦੇ ਹਸਬੈਂਡ ਦੇ ਨਾਲ ਹੀ ਪਾਉਂਗੀ।
ਸਾਰੇ ਪ੍ਰਮਾਤਮਾ ਅੱਗੇ ਆਪਾਂ ਇਹੀ ਅਰਦਾਸ ਕਰੀਏ ਹਨਾ, ਵੀ ਜਿਹੜੇ ਪਰਦੇਸਾਂ ਦੇ ਵਿੱਚ ਜਾਂਦੇ ਆ, ਜਿਨ੍ਹਾਂ ਦਾ ਪਰਿਵਾਰ ਮਗਰ ਆ ਹਨਾ, ਰਹਿਣਾ ਬਹੁਤ ਔਖਾ ਹੁੰਦਾ, ਕਹਿਣਾ ਸੌਖਾ ਹੁੰਦਾ ਵੀ ਪਰਦੇਸ ਦੇ ਵਿੱਚ ਗਏ ਆ। ਤੇ ਹੁਣ ਜਿਵੇਂ ਕਈ ਭੈਣਾਂ ਦੇ ਹਸਬੈਂਡ ਦੁਬਈ 'ਚ ਜਾਂਦੇ ਆ ਨਾ, 2-2, 3-3 ਸਾਲ ਮੁੜਦੇ ਨਹੀਂ। ਕਈ ਅਮਰੀਕਾ 'ਚ ਜਿਵੇਂ ਹਨਾ, ਉੱਥੇ ਜਾ ਕੇ ਰਹਿ ਪੈਂਦੇ ਆ ਵੀ ਚਲੋ ਰਿਫਿਊਜੀ ਕੇਸ ਆ ਜਾਂ ਕੁਛ ਵੀ ਲਾ ਲਓ ਹਨਾ। ਤੇ ਪਰ ਪਰਿਵਾਰ ਨੂੰ ਇਕੱਲੇ ਨੂੰ ਰਹਿਣਾ ਪਿੱਛੇ ਬਹੁਤ ਜ਼ਿਆਦਾ ਔਖਾ ਵਾ। ਕਹਿਣਾ ਸੌਖਾ ਹੁੰਦਾ, ਜਿਹੜਾ ਉਹ ਬਾਹਰ ਰਹਿੰਦਾ ਉਹਨੂੰ ਉਸ ਤੋਂ ਵੀ ਜ਼ਿਆਦਾ ਔਖਾ ਹੁੰਦਾ। ਆਪਾਂ ਫੇਰ ਪਰਿਵਾਰ ਦੇ ਵਿੱਚ ਹੁੰਦੇ ਤੇ ਬੱਚੇ ਹੁੰਦੇ ਆਪਣੇ ਕੋਲੇ ਹਨਾ, ਤੇ ਪਰ ਉਹ ਵਿਚਾਰੇ ਤੁਸੀਂ ਦੇਖੋ ਵੀ ਇਕੱਲਾ ਹਨਾ। ਕਈ ਅਸੀਂ ਇਹ ਸਾਨੂੰ ਇਹ ਦੱਸਦੇ ਹੁੰਦੇ ਆ ਨਾ ਵੀ ਕਈ ਜਿੱਦਾਂ ਇਹ ਰਹਿੰਦੇ ਆ ਹਨਾ, ਤੇ ਹੁਣ ਤੁਸੀਂ ਦੇਖ ਲਓ ਵੀ ਬਿਮਾਰੀ ਠਮਾਰੀ ਆਉਂਦੀ ਰਹਿੰਦੀ ਆ ਹਨਾ ਕਿਤੇ, ਤੇ ਹੁਣ ਜੇ ਇੱਥੇ ਪਰਿਵਾਰ ਆਪਾਂ ਤੱਤਾ ਠੰਡਾ ਦੇਣਾ ਬੰਦੇ ਨੂੰ ਜਾਂ ਹਨਾ ਵੀ ਆਪਾਂ ਸੌ ਆਰ ਪਾਰ ਕਰ ਦਿੰਦੇ ਆ ਵੀ ਉਹ ਆਹ ਲੈ ਲਓ ਜੀ, ਆਹ ਲੈ ਲਓ ਹਨਾ, ਡਾਕਟਰ ਦੇ ਵੀ, ਵੀ ਉਧਰ ਐ ਇਕੱਲੇ ਬੰਦਿਆਂ ਨੂੰ ਬਹੁਤ ਔਖਾ ਹੋ ਜਾਂਦਾ। ਆਪਾਂ ਤਾਂ ਕਹਿੰਦੇ ਪ੍ਰਮਾਤਮਾ ਵੀ ਸਾਰਿਆਂ ਨੂੰ ਆਪਦੇ ਫੈਮਿਲੀ ਇਕੱਠੇ ਕੋਈ ਵਧੀਆ ਲੱਗਦੀ ਆ ਹਨਾ। ਚਲੋ ਜਾਣਾ ਕਮਾਈਆਂ ਕਰਨ ਵਧੀਆ ਵਾ, ਬਹੁਤ ਵਧੀਆ ਗੱਲ ਆ ਵੀ ਸਾਰੇ ਜਿਵੇਂ ਹੁਣ ਵਿਜ਼ਟਰ ਵੀਜ਼ੇ ਵਾਲੇ ਚਲੇ ਜਾਂਦੇ ਵਿਚਾਰੇ, ਵਰਕ ਪਰਮਿਟ ਲੈ ਲੈਂਦੇ ਆ, ਮਗਰ ਫੈਮਲੀਆਂ ਦਾ ਕਈ ਵਾਰ ਕਿੰਨਾ ਟਾਈਮ ਨਹੀਂ ਬਣਦਾ। ਵੀ ਪ੍ਰਮਾਤਮਾ ਸਾਰਿਆਂ ਨੂੰ ਐਂ ਇਕੱਠੇ ਰੱਖਿਆ ਕਰ, ਪਰਿਵਾਰ ਨਾਲ ਹੀ ਆ ਸਾਰਾ ਕੁਝ, ਪਰਿਵਾਰ ਤੋਂ ਬਿਨਾਂ ਕੋਈ ਚੀਜ਼ ਨਹੀਂ ਹੈਗੀ। ਫਸਟ ਜਿਹੜੀ ਪਹਿਲ ਆਪਦੇ ਪਰਿਵਾਰ ਨੂੰ ਹੀ ਆ ਹਨਾ, ਬਾਕੀ ਸਾਰਾ ਕੁਝ ਬਾਅਦ ਚ ਆ। ਜੇ ਪਰਿਵਾਰ ਆ ਫੇਰ ਹੀ ਆ ਹਨਾ। ਤੇ ਇਹ ਅਸੀਂ ਇਹਨਾਂ ਨੂੰ ਕਈ ਵਾਰ ਕਿਹਾ ਵੀ ਤੁਸੀਂ ਰਹਿ ਪਓ ਹਨਾ, ਕਹਿਣਗੇ ਨਹੀਂ ਵੀ ਮੇਰਾ ਜੀ ਨਹੀਂ ਲੱਗਦਾ ਮੰਮੀ ਡੈਡੀ ਬਿਨਾਂ, ਬੱਚਿਆਂ ਬਿਨਾਂ, ਸਾਡੇ ਬਿਨਾਂ, ਸਾਰਿਆਂ ਬਿਨਾਂ ਹਨਾ। ਤੇ ਹੁਣ ਵੀ ਤੁਸੀਂ ਦੇਖ ਲਓ ਵੀ ਜਦੋਂ ਉੱਥੇ ਸੀ, ਦਿਨ 'ਚ ਸਾਨੂੰ ਚਾਰ ਪੰਜ ਵਾਰੀ ਫੋਨ ਕਰਨਾ, ਕੈਮਰੇ ਸਾਰਾ ਦਿਨ ਦੇਖੀ ਜਾਣੇ, ਕਹਿਣਾ ਵੀ ਮੈਂ ਤੁਹਾਨੂੰ ਹੀ ਦੇਖਦਾ ਰਹਿੰਦਾ ਹਨਾ। ਔਖਾ ਫਿਰ ਵੀ ਬੇਸ਼ੱਕ ਮੈਂ ਕਹਿੰਦੀ ਬਹੁਤ ਵਧੀਆ ਫੈਮਿਲੀ ਸੀ ਜਿੱਥੇ ਰਹਿ ਕੇ ਆਏ ਨੇ, ਸਾਡੇ ਰਿਸ਼ਤੇਦਾਰ ਸੀ ਉਹ, ਤੇ ਬਹੁਤ ਵਧੀਆ। ਤੇ ਚਲੋ ਪਰਿਵਾਰ ਪਰਿਵਾਰ ਹੀ ਹੁੰਦਾ ਹਨਾ। ਪਰਮਾਤਮਾ ਸਾਰਿਆਂ ਨੂੰ ਵੀ ਮਤਲਬ ਇਕੱਠੇ ਰੱਖੇ, ਮੈਂ ਤਾਂ ਇਹੀ ਕਹਿੰਦੀ ਹੁੰਦੀ ਆ, ਕਿਉਂਕਿ ਜਿਹੜਾ ਹੰਢਾਉਂਦਾ ਉਹ ਚੀਜ਼ ਨੂੰ ਜ਼ਿਆਦਾ ਹਨਾ ਔਖਾ ਲੱਗਦਾ ਹੁੰਦਾ ਸਾਨੂੰ, ਮੈਨੂੰ ਬਹੁਤ ਔਖਾ ਲੱਗਦਾ ਹੁੰਦਾ ਜਦੋਂ ਚਲੇ ਜਾਂਦੇ ਆ। ਤੇ ਕਿਉਂਕਿ ਬੱਚਿਆਂ ਨੇ ਹਨਾ ਰੋਜ਼ ਕੋਈ ਨਾ ਕੋਈ ਚੀਜ਼ ਬੱਚੇ ਮੰਗਦੇ ਹੀ ਰਹਿੰਦੇ ਆ, ਕਦੇ ਕੁਛ ਲੈਣਾ ਮੰਮਾ ਕੁਛ ਹਨਾ। ਤੇ ਡੈਡੀ ਆ ਜਿਹੜੇ ਵਿਚਾਰੇ ਨਹੀਂ ਜਾ ਸਕਦੇ ਸਾਡੇ, ਤੇ ਮੰਮੀ ਆ ਵਿਚਾਰੀ ਉਹ ਵੀ, ਅਸੀਂ ਤਾਂ ਦੋਨੋਂ ਨੂੰਹ ਸੱਸ ਘਰ ਜੋਗੀਆਂ ਹੀ ਆ। ਤੇ ਬਸ ਵੀ ਸਕੂਲ ਆ, ਜਿਵੇਂ ਸਕੂਲ ਵੀ ਜਾਣਾ, ਗੇਟ ਚੋਂ ਵੈਨ ਨੇ ਸਾਨੂੰ ਆ ਕੇ ਲੈ ਜਾਣਾ, ਪਰ ਇਹ ਵੀ ਆਏ ਨਹੀਂ ਹਨਾ, ਤੇ ਗੇਟ 'ਚ ਹੀ ਤਾਰ ਜਾਣਾ। ਤੇ ਹੁਣ 3 ਮਹੀਨੇ ਸਾਡਾ ਪੂਰਾ ਬੰਦ ਹੀ ਰਿਹਾ, ਨਾ ਮੰਮੀ ਕਿਤੇ ਗਈ, ਨਾ ਮੈਂ, ਨਾ ਬੱਚੇ। ਮੱਲੇ ਵੀ ਗਏ ਸੀ ਅਸੀਂ ਪੇਕੇ ਮੇਰੇ, ਜਦੋਂ ਲੈ ਗਏ ਛੱਡ ਗਏ ਬਸ, ਉਦੋਂ ਬਾਅਦ ਚ ਤਾਂ ਕਿਤੇ ਨਹੀਂ ਗਏ ਹੈਗੇ। ਹਾਂਜੀ, ਤੁਹਾਨੂੰ ਸਾਡਾ ਪਹਿਲੀ ਵਾਰ ਫੈਮਿਲੀ ਜਿਵੇਂ ਮੈਂ ਦਿਖਾਈ ਆਪਦੀ, ਤੇ ਅੱਜ ਦਾ ਵਲੌਗ ਕਿਵੇਂ ਲੱਗਿਆ? ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਹੁਣ ਤੱਕ ਕਰਤਾ ਸੀ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.